ਤੁਸੀਂ ਆਪਣੀ ਸਕਰੀਨ ਦੇ ਉੱਪਰ ਜਿਸ ਬੰਦੇ ਦੀਆਂ ਫੋਟੋਆਂ ਦੇਖ ਰਹੇ ਹੋ, ਇਸ ਬੰਦੇ ਦਾ ਨਾਮ ਹੈ ਅਨੰਤ ਕੁਮਾਰ ਸਿੰਘ। ਅਨੰਤ ਕੁਮਾਰ ਸਿੰਘ ਬਿਹਾਰ ਦੇ ਜਿਹੜੇ ਟੌਪ ਦੇ ਅਪਰਾਧੀ ਨੇ, ਸਭ ਤੋਂ ਵੱਡੇ ਅਪਰਾਧੀ ਨੇ, ਉਹਨਾਂ ਅਪਰਾਧੀਆਂ ਦੇ ਵਿੱਚੋਂ ਇੱਕ ਨੇ ਅਨੰਤ ਕੁਮਾਰ ਸਿੰਘ, ਜਿਹੜੇ ਬਿਹਾਰ ਦੇ ਜ਼ਿਲ੍ਹਾ ਪਟਨਾ ਤੇ ਪਟਨਾ ਜ਼ਿਲ੍ਹਾ ਦੇ ਇੱਕ ਵਿਧਾਨ ਸਭਾ ਹਲਕਾ ਮੋਕਾਮਾ ਤੋਂ ਕਈ ਵਾਰ MLA ਚੁਣੇ ਗਏ ਨੇ। ਅਨੰਤ ਕੁਮਾਰ ਸਿੰਘ ਉਹ ਬੰਦੇ ਨੇ ਜਿਹੜੇ ਦਿਨ ਦਿਹਾੜੇ ਕਿਸੇ ਦਾ ਵੀ ਕਤਲ ਕਰ ਸਕਦੇ ਨੇ, ਦਿਨ ਦਿਹਾੜੇ ਕਿਸੇ ਤੇ ਵੀ ਜਾਨਲੇਵਾ ਹਮਲਾ ਕਰ ਸਕਦੇ ਨੇ, ਕਿਸੇ ਨੂੰ ਵੀ ਗੋਲੀ ਮਾਰ ਕੇ ਮਾਰ ਸਕਦੇ ਨੇ। ਆਪਣੇ ਹਲਕੇ 'ਚ ਤੇ ਆਪਣੇ ਏਰੀਏ 'ਚ ਅਨੰਤ ਕੁਮਾਰ ਸਿੰਘ ਨੂੰ ਛੋਟੇ ਸਰਕਾਰ ਕਿਹਾ ਜਾਂਦਾ, ਜਿਹੜੇ ਬਿਹਾਰ ਦੇ ਇੱਕ ਵੱਡੇ ਬਾਹੂਬਲੀ ਨੇ ਤੇ ਬਿਹਾਰ ਦੇ ਜਿਹੜੇ ਸਭ ਤੋਂ ਵੱਡੇ ਅਪਰਾਧੀ ਨੇ, ਉਹਨਾਂ ਵੱਡੇ ਅਪਰਾਧੀਆਂ ਦੇ ਵਿੱਚੋਂ ਇੱਕ ਨੇ ਅਨੰਤ ਕੁਮਾਰ ਸਿੰਘ, ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਸਭ ਤੋਂ ਵੱਧ ਵਾਇਰਲ ਨੇ, ਕਿਉਂਕਿ ਬਿਹਾਰ ਦੇ ਵਿੱਚ ਵਿਧਾਨ ਸਭਾ ਦੀ ਨਵੰਬਰ 'ਚ ਇਲੈਕਸ਼ਨ ਹੈ। ਇਸ ਇਲੈਕਸ਼ਨ ਤੋਂ ਪਹਿਲਾਂ ਜੇਕਰ ਸਭ ਤੋਂ ਵੱਧ ਸੋਸ਼ਲ ਮੀਡੀਆ ਦੇ ਉੱਪਰ ਕੋਈ ਵਾਇਰਲ ਹੋ ਰਿਹਾ ਤਾਂ ਆਹ ਖੂੰਖਾਰ ਅਪਰਾਧੀ, ਜਿਹੜਾ ਹੁਣ ਵੀ ਪੁਲਿਸ ਦੀ ਕਸਟਡੀ 'ਚ ਹੈ, ਇਸ ਬੰਦੇ ਦੀਆਂ ਸਭ ਤੋਂ ਵੱਧ ਵੀਡੀਓ ਵਾਇਰਲ ਹੋ ਰਹੀਆਂ ਨੇ। ਇੱਕ ਪਾਸੇ ਤਾਂ ਕਿਹਾ ਜਾਂਦਾ ਕਿ ਸਾਡੇ ਦੇਸ਼ ਦੀ ਜਿਹੜੀ ਪਾਰਲੀਮੈਂਟ ਹੈ ਜਾਂ ਫਿਰ ਸੂਬਿਆਂ ਦੀਆਂ ਵਿਧਾਨ ਸਭਾਵਾਂ ਨੇ, ਇਹਨਾਂ ਦੇ ਵਿੱਚ ਉਹ ਲੋਕ ਵੀ ਬੈਠੇ ਨੇ ਜਿਨ੍ਹਾਂ ਦੇ ਉੱਪਰ ਕ੍ਰਿਮੀਨਲ ਕੇਸ ਦਰਜ ਨੇ, ਬਲਾਤਕਾਰ ਦੇ, ਰੇਪ ਦੇ ਕੇਸ ਦਰਜ ਨੇ, ਲੁੱਟਾਂ ਖੋਹਾਂ, ਡਕੈਤੀਆਂ, ਮਾਰਾਂ ਕੁੱਟਾਂ ਦੇ ਕੇਸ ਦਰਜ ਨੇ। ਇਹਨਾਂ ਹੀ ਲੋਕਾਂ ਦੇ ਵਿੱਚੋਂ ਇੱਕ ਆਉਂਦੇ ਨੇ ਕੁਮਾਰ ਅਨੰਤ ਸਿੰਘ ਜਾਂ ਅਨੰਤ ਕੁਮਾਰ ਸਿੰਘ। ਇਹਨਾਂ ਦੀ ਆਪਾਂ ਗੱਲ ਕਰਾਂਗੇ ਕਿ ਅਨੰਤ ਕੁਮਾਰ ਸਿੰਘ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਿਉਂ ਨੇ, ਤੇ ਹੁਣ ਜਦੋਂ ਨਵੰਬਰ ਦੇ ਵਿੱਚ ਵਿਧਾਨ ਸਭਾ ਦੀ ਚੋਣ ਹੈ, ਮੋਕਾਮਾ ਤੋਂ ਅਨੰਤ ਕੁਮਾਰ ਸਿੰਘ ਵੀ ਚੋਣ ਲੜ ਰਿਹਾ, ਤਾਂ ਇਹਨਾਂ ਦੇ ਉੱਪਰ ਇਲਜ਼ਾਮ ਲੱਗੇ ਨੇ, ਪੁਲਿਸ ਨੇ ਇਹਨਾਂ ਨੂੰ ਇੱਕ ਵਾਰ ਫਿਰ ਫੜਿਆ ਕਿ ਇਹਨਾਂ ਨੇ ਕਿਸੇ ਲੀਡਰ ਦਾ, ਜਿਹੜੀ ਉਹਨਾਂ ਦੇ ਹੀ ਵਿਧਾਨ ਸਭਾ ਹਲਕੇ ਤੋਂ ਸੀ, ਉਹਦਾ ਕਤਲ ਕਰਤਾ। ਪਰ ਇਹ ਗੱਲ ਕਰਾਂਗੇ, ਇਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਅਸੀਂ ਕੋਈ ਹੋਰ ਇੱਦਾਂ ਦੀ ਖਬਰ ਲੈ ਕੇ ਆਵਾਂਗੇ ਉਹ ਸਭ ਤੋਂ ਪਹਿਲਾਂ ਤੁਹਾਡੀ ਮੋਬਾਈਲ ਦੀ ਸਕਰੀਨ ਤੇ ਹੋਊਗੀ। ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਬਣ ਸਕਦੇ ਹੋ। ਦੋਸਤੋ, ਅਨੰਤ ਕੁਮਾਰ ਸਿੰਘ ਜਿਹੜੇ ਅੱਜ ਨਿਤਿਸ਼ ਕੁਮਾਰ ਜਿਹੜੇ ਉੱਥੋਂ ਦੇ CM ਨੇ, BJP ਦੇ ਨਾਲ ਅਲਾਈਅੰਸ ਦੇ ਵਿੱਚ ਪਾਰਟੀ ਹੈ ਨਿਤਿਸ਼ ਕੁਮਾਰ ਦੀ, ਇਹਨਾਂ ਦੀ ਸਰਕਾਰ ਦੇ ਵਿੱਚ ਇੱਕ ਬਾਹੂਬਲੀ ਲੀਡਰ ਮੰਨੇ ਜਾਂਦੇ ਨੇ ਅਨੰਤ ਕੁਮਾਰ ਸਿੰਘ। ਅਨੰਤ ਕੁਮਾਰ ਸਿੰਘ ਦੇ ਉੱਪਰ 7 ਤਾਂ ਮਰਡਰ ਦੇ ਕੇਸ ਚੱਲਦੇ ਨੇ ਤੇ 11 ਕਿਸੇ ਨੂੰ ਜਾਨ ਤੋਂ ਮਾਰਨ ਵਾਲੇ, ਜਿਹਨੂੰ ਆਪਾਂ 307 ਕਹਿੰਦੇ ਆ ਕਿ ਜਾਨਲੇਵਾ ਹਮਲਾ ਕੀਤਾ, ਉਹ 11 ਕੇਸ ਨੇ। ਤੇ ਇਹ ਨਜਾਇਜ਼ ਹਥਿਆਰ ਰੱਖਣ ਦੇ ਪਰਚੇ ਨੇ, ਲੋਕਾਂ ਨੂੰ ਡਰਾਉਣ ਦੇ, ਧਮਕਾਉਣ ਦੇ, ਫਰੌਤੀਆਂ ਮੰਗਣ ਦੇ, ਲੋਕਾਂ ਨੂੰ ਕਿਡਨੈਪ ਕਰਨ ਦੇ ਕਈ ਪਰਚੇ ਨੇ ਜਿਹੜੇ ਕੋਰਟਾਂ ਦੇ ਵਿੱਚ ਚੱਲਦੇ ਨੇ। ਪਰ ਇਸ ਦੇ ਬਾਵਜੂਦ ਵੀ 3 ਤੋਂ 4 ਵਾਰ ਬਿਹਾਰ ਜ਼ਿਲ੍ਹਾ ਪਟਨਾ ਦੇ ਇੱਕ ਵਿਧਾਨ ਸਭਾ ਹਲਕਾ ਮੋਕਾਮਾ ਤੋਂ 3 ਤੋਂ 4 ਵਾਰ MLA ਫਿਰ ਵੀ ਚੁਣੇ ਜਾਂਦੇ ਨੇ। ਉਸ ਆਪਣੇ ਏਰੀਏ ਦੇ ਵਿੱਚ, ਜਿਸ ਏਰੀਏ ਦੇ ਵਿੱਚ ਅਨੰਤ ਸਿੰਘ ਦਾ ਪ੍ਰਭਾਵ ਹੈ, ਉਸ ਏਰੀਏ ਦੇ ਵਿੱਚ ਛੋਟੇ ਸਰਕਾਰ ਕਿਹਾ ਜਾਂਦਾ ਅਨੰਤ ਸਿੰਘ ਨੂੰ। ਛੋਟੇ ਸਰਕਾਰ ਇਸ ਕਰਕੇ ਕਿਹਾ ਜਾਂਦਾ ਕਿ ਅਨੰਤ ਸਿੰਘ ਚਾਰ ਭਰਾ ਸੀ। ਚਾਰ ਭਰਾਵਾਂ ਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਭਰਾ ਸੀ ਉਹਦਾ ਕਤਲ ਹੋ ਗਿਆ ਸੀ, ਕਿਸੇ ਨੇ ਉਹਦੀ ਜਾਨ ਲੈ ਲਈ ਸੀ ਤੇ ਉਹਦਾ ਜਿਹੜਾ ਬਦਲਾ, ਉਹ ਬਦਲਾ ਅਨੰਤ ਸਿੰਘ ਨੇ ਲਿਆ ਸੀ। ਕਿਹਾ ਜਾਂਦਾ ਕਿ ਅਨੰਤ ਸਿੰਘ ਨੇ ਆਪਣੇ ਵੱਡੇ ਭਰਾ ਦਾ ਬਦਲਾ, ਜਿਹੜਾ ਉਹਦੇ ਭਰਾ ਦਾ ਕਾਤਲ ਸੀ, ਪੱਥਰਾਂ ਦੇ ਨਾਲ ਮਾਰ ਕੇ ਉਸ ਨੂੰ ਮਾਰਤਾ ਸੀ ਤੇ ਉਹਦਾ ਬਦਲਾ ਲਿਆ ਸੀ। ਉਸ ਤੋਂ ਫਿਰ ਛੋਟੇ ਆਉਂਦੇ ਨੇ ਦਲੀਪ ਸਿੰਘ, ਜਿਹੜੇ ਇੱਕ ਬਾਹੁਬਲੀ ਲੀਡਰ ਸੀ ਬਿਹਾਰ ਦੇ ਤੇ ਪਟਨਾ ਦੇ। ਬਿਹਾਰ ਦੇ ਉਹ ਲੀਡਰ ਸੀ, ਉਹਨਾਂ ਨੂੰ ਵੱਡੇ ਸਰਕਾਰ ਕਿਹਾ ਜਾਂਦਾ ਸੀ, ਜਿਹੜੇ MLA ਵੀ ਬਣਦੇ ਨੇ ਤੇ ਮੰਤਰੀ ਵੀ ਬਣਦੇ ਨੇ। ਦਲੀਪ ਸਿੰਘ, ਇਹਨਾਂ ਦੇ ਭਰਾ ਨੂੰ ਵੱਡੇ ਸਰਕਾਰ ਕਿਹਾ ਜਾਂਦਾ ਸੀ। ਇਹਨਾਂ ਦੇ ਭਰਾ ਦੀ ਛੱਤਰ ਛਾਇਆ ਦੇ ਹੇਠ ਅਨੰਤ ਸਿੰਘ ਦਾ ਜਿਹੜਾ ਸਿਆਸਤ ਦਾ ਕਾਰੋਬਾਰ ਹੈ ਤੇ ਜੁਰਮ ਦੀ ਦੁਨੀਆ, ਉਹਦਾ ਵਧਣਾ ਫੁੱਲਣਾ ਹੁੰਦਾ। ਆਪਣੇ ਭਰਾ ਦੀ ਸਪੋਰਟ ਦੇ ਵਿੱਚ ਸਿਆਸਤ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰਦਾ ਅਨੰਤ ਕੁਮਾਰ ਸਿੰਘ, ਜੁਰਮ ਦੀ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰਦਾ, ਕਈ ਤਰੀਕੇ ਦੇ ਨਾਲ ਇਹੋ ਜਿਹੇ ਮਤਲਬ ਵਾਰਦਾਤਾਂ ਨੂੰ ਅੰਜਾਮ ਦਿੰਦਾ ਅਨੰਤ ਸਿੰਘ ਕਿ ਆਪਣੇ ਇਲਾਕੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਅਨੰਤ ਸਿੰਘ ਦੀ ਦਹਿਸ਼ਤ ਫੈਲੇ, ਤੇ ਆਹ ਹੁੰਦਾ ਵੀ ਹੈ। ਅਨੰਤ ਸਿੰਘ ਦੇ ਵੱਡੇ ਭਰਾ ਨੂੰ ਵੱਡੇ ਸਰਕਾਰ ਕਿਹਾ ਜਾਂਦਾ ਸੀ ਤੇ ਅਨੰਤ ਸਿੰਘ ਨੂੰ ਅੱਜ ਆਪਣੇ ਏਰੀਏ ਦੇ ਵਿੱਚ ਛੋਟੇ ਸਰਕਾਰ ਕਿਹਾ ਜਾਂਦਾ। ਅਨੰਤ ਸਿੰਘ ਨੂੰ ਅੱਜ ਤੋਂ 2 ਦਿਨ ਪਹਿਲਾਂ ਬਿਹਾਰ ਪਟਨਾ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ। ਗ੍ਰਿਫਤਾਰ ਇਸ ਕਰਕੇ ਕੀਤਾ ਕਿ ਮੋਕਾਮਾ ਤੋਂ ਅਨੰਤ ਕੁਮਾਰ ਸਿੰਘ ਵਿਧਾਨ ਸਭਾ ਦੀ ਚੋਣ ਲੜ ਰਹੇ ਨੇ ਨਿਤਿਸ਼ ਕੁਮਾਰ ਦੀ ਪਾਰਟੀ ਤੋਂ। ਪਹਿਲੀ ਚੋਣ ਲੜੀ ਸੀ 2005 ਦੇ ਵਿੱਚ ਨਿਤਿਸ਼ ਕੁਮਾਰ ਦੀ ਪਾਰਟੀ ਤੋਂ, ਜਿਹੜੇ ਅੱਜ CM ਨੇ ਬਿਹਾਰ ਦੇ, ਤੇ ਅੱਜ ਵੀ ਉਹ ਚੋਣ ਲੜ ਰਹੇ ਨੇ। ਪਹਿਲੀ ਵਾਰ MLA 2005 ਦੇ ਵਿੱਚ ਬਣੇ ਸੀ। ਅੱਜ ਜਦੋਂ ਉਹ ਵਿਧਾਨ ਸਭਾ ਹਲਕੇ ਦੇ ਚੋਣ ਲੜ ਰਹੇ ਨੇ, ਇਹਨਾਂ ਹੀ ਹਲਕੇ ਦੇ ਵਿੱਚ ਪ੍ਰਸ਼ਾਂਤ ਕਿਸ਼ੋਰ ਦੀ ਜਿਹੜੀ ਪਾਰਟੀ ਹੈ ਜਨ ਸੁਰਾਜ, ਉਹਨਾਂ ਨੇ ਆਪਣਾ ਕੈਂਡੀਡੇਟ ਖੜਾ ਕੀਤਾ। ਪ੍ਰਸ਼ਾਂਤ ਕਿਸ਼ੋਰ ਦੀ ਕੈਂਡੀਡੇਟ ਦੀ ਮਦਦ ਦੇ ਵਿੱਚ ਇੱਕ ਉੱਥੋਂ ਦੇ ਦੁਲਾਰ ਚੰਦ ਜਿਹੜੇ ਲੀਡਰ ਸੀ, ਸਥਾਨਕ ਲੋਕਲ ਲੀਡਰ ਸੀ, ਜਿਹੜੇ ਬਾਹੂਬਲੀ ਮੰਨੇ ਜਾਂਦੇ ਸੀ, ਜਿਨ੍ਹਾਂ ਦਾ ਤਕੜਾ ਪ੍ਰਭਾਵ ਸੀ, ਉਹ ਵੀ ਗੁੰਡੇ ਸੀ, ਉਹ ਪ੍ਰਸ਼ਾਂਤ ਕਿਸ਼ੋਰ ਦੇ ਬੰਦੇ ਦੀ ਸਪੋਰਟ ਕਰ ਰਹੇ ਸੀ। ਤੇ ਕਿਹਾ ਜਾਂਦਾ ਕਿ ਅਨੰਤ ਕੁਮਾਰ ਦੀ ਜਿਹੜੀ ਘਰਵਾਲੀ ਆ, ਧਰਮ ਪਤਨੀ ਆ, ਉਸ ਬਾਰੇ ਕੋਈ ਉਹਨਾਂ ਨੇ ਭੱਦੀ ਟਿੱਪਣੀ ਕਰਤੀ। ਇਸ ਕਰਕੇ ਕਿਹਾ ਗਿਆ ਕਿ ਪਹਿਲਾਂ ਗੋਲੀ ਮਾਰੀ ਗਈ ਦੁਲਾਰ ਚੰਦ ਨੂੰ, ਗੋਲੀ ਮਾਰ ਕੇ ਫਿਰ ਉਹਨੂੰ ਗੱਡੀ ਦੇ ਹੇਠਾਂ ਦਰੜਿਆ ਗਿਆ ਤੇ ਸੋਸ਼ਲ ਮੀਡੀਆ ਦੇ ਉੱਪਰ ਬੜਾ ਇਸ ਗੱਲ ਦਾ ਰੌਲਾ ਪਿਆ। ਆਹ ਗੱਲ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਅੱਗ ਵਾਂਗ ਫੈਲੀ ਤੇ ਦੁਲਾਰ ਚੰਦ ਜਿਹਦਾ ਕਤਲ ਹੋਇਆ, ਉਹਦੇ ਕਤਲ ਦੇ ਇਲਜ਼ਾਮ ਜਦੋਂ ਅਨੰਤ ਕੁਮਾਰ ਸਿੰਘ ਦੇ ਉੱਪਰ ਲੱਗੇ, ਉਸ ਤੋਂ ਬਾਅਦ ਪੁਲਿਸ ਨੂੰ ਅਨੰਤ ਕੁਮਾਰ ਸਿੰਘ ਨੂੰ ਗ੍ਰਿਫਤਾਰ ਕਰਨਾ ਪਿਆ।
ਅਨੰਤ ਕੁਮਾਰ ਸਿੰਘ ਦੇ ਸਭ ਤੋਂ ਵੱਧ ਮੀਮ ਬਣ ਰਹੇ ਨੇ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋ ਰਹੀਆਂ ਨੇ, ਕਿਉਂਕਿ ਜਿਹੜੇ ਉੱਥੋਂ ਦੇ ਪੱਤਰਕਾਰ ਨੇ ਜਾਂ ਦਿੱਲੀ ਦੇ ਪੱਤਰਕਾਰ ਨੇ, ਜਦੋਂ ਇਹਨਾਂ ਦੀ ਇੰਟਰਵਿਊ ਲੈਣ ਜਾਂਦੇ ਨੇ ਪੱਤਰਕਾਰ ਕੋਈ ਵੀ ਸਵਾਲ ਪੁੱਛਦੇ ਨੇ ਤਾਂ ਉਹਦਾ ਪੁੱਠਾ ਜਵਾਬ ਅਨੰਤ ਕੁਮਾਰ ਸਿੰਘ ਦਿੰਦਾ। ਇੱਕ ਪੱਤਰਕਾਰ ਨੂੰ ਤਾਂ ਕਹਿੰਦਾ ਸੀ ਅਨੰਤ ਕੁਮਾਰ ਸਿੰਘ, ਜੇਕਰ ਮੈਂ ਤੈਨੂੰ ਹੁਣ ਇੱਥੇ ਹੀ ਗੋਲੀ ਮਾਰਤੀ ਤਾਂ ਮੇਰਾ ਸਰਕਾਰ ਕੀ ਕਰ ਲੂ। ਇਸ ਗੱਲ ਤੋਂ ਤੁਸੀਂ ਸਮਝ ਸਕਦੇ ਹੋ ਕਿ ਅਨੰਤ ਕੁਮਾਰ ਸਿੰਘ ਕਿੰਨੇ ਪਾਵਰਫੁੱਲ ਬੰਦੇ ਨੇ। ਕਹਿੰਦੇ ਨੇ ਇੱਕ ਪੱਤਰਕਾਰ ਨੂੰ, ਵੱਡੇ ਪੱਤਰਕਾਰ ਨੂੰ, ਜੇਕਰ ਤੇਰੇ ਗੋਲੀ ਮਾਰਤੀ ਤਾਂ ਸਰਕਾਰ ਕੀ ਕਰ ਲੂ। ਆਹ ਪ੍ਰਭਾਵ ਹੈ ਬਿਹਾਰ ਦੀ ਰਾਜਨੀਤੀ ਦੇ ਵਿੱਚ, ਬਿਹਾਰ ਦੀ ਗੁੰਡਾਗਰਦੀ ਦੇ ਵਿੱਚ, ਬਿਹਾਰ ਦੇ ਬਾਹੁਬਲ ਦੇ ਵਿੱਚ ਅਨੰਤ ਕੁਮਾਰ ਸਿੰਘ ਦਾ, ਜਿਹੜੇ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ। ਪੁਲਿਸ ਨੇ ਆਪਣੀ ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਰੱਖਿਆ ਹੋਇਆ ਆ। ਬਿਹਾਰ ਦੀ ਪੋਲਿਟਿਕਸ ਦਾ ਬਿਲਕੁਲ ਇੱਕ ਛੋਟਾ ਜਿਹਾ ਪਾਰਟ ਹੈ ਆਹ। ਇਸ ਤੋਂ ਇਲਾਵਾ ਹੋਰ ਕੀ ਕੁਛ ਬਿਹਾਰ ਦੀ ਪੋਲਿਟਿਕਸ ਦੇ ਵਿੱਚ ਹੋ ਰਿਹਾ, ਉਹ ਸਾਰਾ ਕੁਝ ਆਪਣੀ ਸੋਚ ਤੋਂ ਪਰੇ ਆ। ਅਨੰਤ ਕੁਮਾਰ ਸਿੰਘ ਜਿਹੜੇ ਤੁਸੀਂ ਦੇਖੋ ਕਿ ਵਿਧਾਨ ਸਭਾ ਦੇ ਵਿੱਚ ਬੈਠਦੇ ਨੇ, ਅੰਗੂਠਾ ਛਾਪ ਨੇ, ਕਦੇ ਸਕੂਲ ਨਹੀਂ ਗਏ, ਸਾਰੀ ਜ਼ਿੰਦਗੀ ਕ੍ਰਾਈਮ ਦੇ ਵਿੱਚ ਨਿਕਲੀ। ਲੋਕਾਂ ਨੇ ਉੱਥੋਂ ਕਈ ਵਾਰ ਇਹਨਾਂ ਨੂੰ MLA ਬਣਾਇਆ, ਲੋਕ ਪੂਜਦੇ ਨੇ, ਲੋਕ ਮੰਨਦੇ ਨੇ ਕਿ ਅਨੰਤ ਕੁਮਾਰ ਸਿੰਘ ਰੋਬਿਨ ਹੁੱਡ ਨੇ, ਮਦਦ ਕਰਦੇ ਨੇ ਕਿ ਲੋਕਾਂ ਦੀ। ਜਿਸ ਤਰੀਕੇ ਦੇ ਨਾਲ ਹੁੰਦਾ ਕਿ ਇੱਕ ਪਾਸੇ ਡਾਕੂ ਲੁੱਟਦੇ ਨੇ, ਦੂਜੇ ਪਾਸੇ ਵੰਡਦੇ ਨੇ। ਲੀਡਰ ਇਹ ਲੁੱਟਦਾ, ਲੋਕਾਂ ਨੂੰ ਕੁੱਟਦਾ, ਮਾਰਦਾ, ਥੋੜ੍ਹੀ ਬਹੁਤ ਕਿਤੇ ਮਦਦ ਕਰ ਦਿੰਦਾ, ਕੋਈ ਹਸਪਤਾਲ ਬਣਾ ਤਾ, ਕੋਈ ਚੈਰਿਟੀ ਕਰਤੀ, ਤਾਂ ਜੋ ਲੋਕਾਂ ਦੀ ਜਿਹੜੀ ਸਪੋਰਟ ਹੈ ਆਹ ਸਪੋਰਟ ਬਣੀ ਰਹੇ। ਅਨੰਤ ਕੁਮਾਰ ਸਿੰਘ ਜਿਨ੍ਹਾਂ ਦੇ ਉੱਪਰ ਮਰਡਰ, ਕਿਡਨੈਪਿੰਗ, ਬਲਾਤਕਾਰ ਇਹੋ ਜਿਹੇ ਇਲਜ਼ਾਮ ਲੱਗੇ, ਕੇਸ ਵੀ ਚੱਲੇ, ਕਈਆਂ ਦੇ ਵਿੱਚੋਂ ਆਹ ਬਰੀ ਹੋਏ, AK-47 ਮਿਲੀਆਂ, UAPA ਦੇ ਕੇਸ ਦਰਜ ਹੋਏ, ਕਿੰਨੇ ਕੇਸ ਦਰਜ ਹੋਏ, ਪਰ ਫਿਰ ਵੀ ਵਿਧਾਨ ਸਭਾ ਪਹੁੰਚੇ ਤੇ MLA ਬਣੇ। ਆਹ ਕਹਾਣੀ ਸੀ ਇੱਕ ਛੋਟੀ ਜੀ ਅਨੰਤ ਕੁਮਾਰ ਸਿੰਘ ਦੀ। ਇਹ ਇਸ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਕਿ ਸਭ ਤੋਂ ਵੱਧ ਹਿੰਦੀ ਮੀਡੀਆ 'ਚ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਕਿ ਇੱਕ ਉੱਥੋਂ ਦੇ ਸਥਾਨਕ ਲੀਡਰ ਦੁਲਾਰ ਚੰਦ ਦਾ ਕਤਲ ਹੋਇਆ। ਇਸ ਕਤਲ ਦੇ ਇਲਜ਼ਾਮ ਸੀ ਜਿਹੜੇ ਉਹ ਲੱਗੇ ਅਨੰਤ ਕੁਮਾਰ ਸਿੰਘ ਦੇ ਉੱਪਰ। ਪੁਲਿਸ ਨੇ ਇਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ, ਪਰ ਇਹਨਾਂ ਦਾ ਪਰਿਵਾਰ ਉੱਥੋਂ ਹੁਣ ਵੀ ਪੂਰੇ ਜ਼ੋਰ ਸ਼ੋਰ ਦੇ ਨਾਲ ਚੋਣ ਲੜ ਰਿਹਾ। ਅਨੰਤ ਕੁਮਾਰ ਸਿੰਘ ਦੇ ਲਈ ਜੇਲ੍ਹ ਜਾਂ ਜੇਲ੍ਹ ਤੋਂ ਬਾਹਰ ਆਪਣਾ ਘਰ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ, ਉਹਨਾਂ ਦੇ ਲਈ ਸਾਰਾ ਕੁਝ ਬਰਾਬਰ ਆ। 9 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਅਨੰਤ ਸਿੰਘ ਜੇਲ੍ਹ ਚਲੇ ਗਏ ਸੀ। ਸੋ ਕਹਾਣੀ ਅਨੰਤ ਸਿੰਘ ਦੀ। ਇਸ ਤੋਂ ਇਲਾਵਾ ਹੋਰ ਵੀ ਤੁਹਾਨੂੰ ਬਿਹਾਰ ਦੀਆਂ ਕਹਾਣੀਆਂ ਸੁਣਾਉਂਦੇ ਰਹਾਂਗੇ। ਜੇ ਸਬੱਬ ਬਣਿਆ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।